ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇਂ, ਰਵਿਦਾਸ ਰਹੇ ਪ੍ਰਸੰਨ। ਅੱਜ ਇਹ ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਜੋ ਦੁਨੀਆ ਦਾ ਚੌਥਾ ਪਿੱਲਰ ਮੀਡੀਆ, ਸਾਡੇ ਕੋਲ ਸਾਡੇ ਬਹੁਤ ਹੀ ਸਤਿਕਾਰਯੋਗ ਜਸਵਿੰਦਰ ਗੱਡੂ ਜੀ, ਜੋ 22 ਨਿਊਜ਼ ਚੈਨਲ ਚਲਾਉਂਦੇ ਨੇ ਪੂਰੇ ਵਰਲਡ ਦੇ ਵਿੱਚ, ਉਹ ਸਾਡੇ ਕੋਲ ਪਹੁੰਚੇ ਨੇ।
ਜੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਸਤਿਕਾਰਯੋਗ ਜਸਵਿੰਦਰ ਗੁੱਡੂ ਜੀ, ਜੋ ਕਿ ਨਿਊਜ਼ 22 ਤੋਂ ਇੰਡੀਆ ਤੋਂ ਆਏ ਨੇ Shri Guru Ravidass Sabha Southall ਵਿਖੇ, ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸੋ ਅੱਜ ਸਾਡੇ ਨਾਲ ਸਾਰੇ ਹੀ ਕਮੇਟੀ ਦੇ ਮੈਂਬਰ ਸਾਹਿਬਾਨ ਬੈਠੇ ਨੇ। ਸਤਿਕਾਰਯੋਗ ਮੇਰੇ ਨਾਲ ਬੈਠੇ ਨੇ ਨਛੱਤਰ ਕਲਸੀ ਜੀ, ਸਤਿਕਾਰਯੋਗ ਦਰਸ਼ਨ ਸਿੰਘ ਨਾਗੀ ਜੀ ਵਾਈਸ ਪ੍ਰੈਜ਼ੀਡੈਂਟ, ਇਸ ਤੋਂ ਅੱਗੇ ਸਾਡੇ ਸਤਿਕਾਰਯੋਗ ਸਭਾ ਦੇ ਪ੍ਰਧਾਨ ਸਾਹਿਬ ਆਤਮਾ ਰਾਮ ਜੀ ਢਾਂਡਾ, ਉਸ ਤੋਂ ਅੱਗੇ ਬੈਠੇ ਨੇ ਸਤਿਕਾਰਯੋਗ ਚੁੰਨੀ ਲਾਲ ਜੀ ਚੁੰਬਰ, ਚੇਅਰਮੈਨ ਟਰਸਟ Shri Guru Ravidass Sabha Southall। ਆਓ ਆਪਾਂ ਇਹਨਾਂ ਦੇ ਵਿਚਾਰ ਅੱਜ ਸਾਰਿਆਂ ਦੇ ਜਾਣਦੇ ਹਾਂ। ਇਹ ਬੜੀ ਕਿਰਪਾ ਹੈ ਸਤਿਗੁਰੂ ਦੀ, ਬਖਸ਼ਿਸ਼ ਹੈ ਜੋ ਇਸ ਗੁਰੂ ਘਰ ਵਿਖੇ ਬੜੇ ਵੱਡੇ ਸਮਾਗਮ ਹੁੰਦੇ ਨੇ, ਪ੍ਰੋਗਰਾਮ ਹੁੰਦੇ ਨੇ, ਨਿਰੰਤਰ ਸੇਵਾਵਾਂ ਲੰਗਰ ਦੀਆਂ ਚੱਲਦੀਆਂ ਨੇ। ਆਪਾਂ ਨੂੰ ਸਾਰੇ ਪ੍ਰਧਾਨ ਸਾਹਿਬ ਵੀ ਇਸ ਬਾਰੇ ਜਾਣਕਾਰੀ ਦੇਣਗੇ। ਆਓ ਹੁਣ ਸਤਿਕਾਰਯੋਗ ਪ੍ਰਧਾਨ ਜੀ ਨਾਲ ਆਪਾਂ ਗੱਲ ਕਰਾਂਗੇ ਜੀ।
ਜੈ ਸ਼੍ਰੀ ਰਵਿਦਾਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿੱਚ 22 Live News Jaswinder Kumar ji ਆਏ ਨੇ। ਇਹਨਾਂ ਨੂੰ ਪਹਿਲਾਂ ਤਾਂ ਗੁਰੂ ਘਰ ਵਿਖੇ ਜੀ ਆਖਿਆ ਜਾਂਦਾ ਹੈ। ਬਾਕੀ ਉਸ ਤੋਂ ਉਪਰੰਤ ਜਿਵੇਂ ਕਿ ਸਾਡੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਰਣਜੀਤ ਸਿੰਘ ਜੀ ਨੇ ਦੱਸਿਆ ਹੈ, ਸਾਡੇ ਗੁਰੂ ਘਰ ਦੀਆਂ ਜੋ ਸੇਵਾਵਾਂ ਚੱਲਦੀਆਂ ਨੇ, ਉਹ ਬਿਲਕੁਲ ਨਿਰੰਤਰ ਚੱਲਦੀਆਂ ਨੇ। ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਛਤਰ ਛਾਇਆ ਥੱਲੇ ਸਾਊਥ ਹਾਲ ਦੇ ਵਿੱਚ 282 ਵੈਸਟਰਨ ਰੋਡ, ਜੋ ਕਿ ਸਾਡਾ ਗੁਰੂ ਘਰ ਹੈ, ਉਸ ਦੇ ਵਿੱਚ ਬੜੀਆਂ ਹੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤਾਂ ਦੇ ਨਾਲ ਜੋ ਸੇਵਾਵਾਂ ਚੱਲਦੀਆਂ ਨੇ, ਬੜੀ ਖੁਸ਼ੀ ਹੈਗੀ ਆ। ਸਾਡੇ ਵਿੱਚ ਜੋ ਸਾਂਝੀਵਾਲਤਾ ਦਾ ਪ੍ਰਚਾਰ ਹੈ, ਉਹ ਬਹੁਤ ਹੀ ਅਸੀਂ ਜ਼ੋਰਾਂ ਸ਼ੋਰਾਂ ਦੇ ਨਾਲ ਗੁਰੂ ਘਰ ਵਿਖੇ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜੋ ਉਚਾਰਨ ਕੀਤਾ ਜਾਂਦਾ ਹੈ, ਉਹੀ ਸਾਡਾ ਜਿਹੜਾ ਉਦੇਸ਼ ਹੈਗਾ, ਭਾਈਚਾਰਾ, ਸਾਂਝੀਵਾਲਤਾ, ਏਕ ਪਿਤਾ ਏਕ ਏਕ ਸਿਆਂ ਬਾਰਕ 'ਤੇ ਆਪਾਂ ਪੂਰਾ ਜ਼ੋਰ ਦਿੰਦੇ ਹਾਂ। ਕੋਈ ਇੱਥੇ ਊਚ ਨੀਚ ਨਹੀਂ ਹੈ, ਸਾਰੇ ਇਨਸਾਨ ਬਰਾਬਰ ਨੇ। ਪਰਮਾਤਮਾ ਨੇ ਸਭ ਨੂੰ ਬਰਾਬਰ ਬਣਾਇਆ ਹੈ, ਕੋਈ ਜਾਤ ਪਾਤ ਨਹੀਂ ਹੈ। ਇਹੀ ਸਾਡਾ ਮੇਨ ਉਦੇਸ਼ ਹੈਗਾ। ਸਤਿਗੁਰੂ ਰਵਿਦਾਸ ਮਹਾਰਾਜ ਦਾ ਉਦੇਸ਼ ਹੈ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਉਹਦੇ ਹੀ ਮਹਾਰਾਜ ਦੀ ਕਿਰਪਾ ਹੈਗੀ ਆ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ।
ਇਹੀ ਸਾਡਾ ਜਿਹੜਾ ਮਿਸ਼ਨ ਹੈ ਚੱਲਦਾ ਆ। ਗੁਰੂ ਘਰ ਦੇ ਵਿੱਚ ਹਰੇਕ ਨੂੰ ਜੀ ਆਖਿਆ ਜਾਂਦਾ ਹੈ, ਸਾਰਿਆਂ ਨੂੰ ਅਸੀਂ ਪੂਰਾ ਸਤਿਕਾਰ ਦਿੰਦੇ ਹਾਂ, ਕੋਈ ਜਾਤ ਪਾਤ ਨਹੀਂ ਹੈ। ਗੁਰੂ ਘਰ ਦਾ ਲੰਗਰ ਸਵੇਰ ਤੋਂ ਸ਼ਾਮ ਤੱਕ ਸਾਰੇ ਸੰਗਤਾਂ ਨੂੰ ਪਿਆਰ ਸਤਿਕਾਰ ਦੇ ਨਾਲ ਛਕਾਇਆ ਜਾਂਦਾ ਆ ਅਤੇ ਸਾਰਿਆਂ ਨਾਲ ਪਿਆਰ ਕੀਤਾ ਜਾਂਦਾ ਹੈ, ਸਾਰਿਆਂ ਨੂੰ ਜੀ ਆਖਿਆ ਜਾਂਦਾ ਹੈ। ਸਾਡੀ ਗੁਰੂ ਘਰ ਦਾ ਪ੍ਰਬੰਧ, ਸਾਡੇ ਗੁਰੂ ਘਰ ਦੇ ਕੈਸ਼ੀਅਰ ਸਾਹਿਬ ਬੜੀ ਚੰਗੀ ਸੇਵਾ ਕਰਦੇ ਨੇ। ਸਾਡੇ ਸਮਾਜਿਕ ਸੇਵਾਦਾਰ ਨਛੱਤਰ ਕਲਸੀ ਸਾਡੇ ਨਾਲ ਬੈਠੇ ਨੇ, ਇਹ ਵੀ ਬੜਾ ਸਮਾਜ ਦੀ ਸੇਵਾ ਕਰਦੇ ਨੇ। ਸਾਡੇ ਚੇਅਰਮੈਨ ਚੁੰਨੀ ਰਾਜ ਚੁੰਬਰ ਜੀ ਕਾਫੀ ਚਿਰ ਤੋਂ ਸਾਡੇ ਨਾਲ ਜੁੜੇ ਹੋਏ ਨੇ, ਇਹਨਾਂ ਦੇ ਵੀ ਸਾਡੇ ਸਮਾਜ ਨੂੰ ਬੜੀ ਦੇਣ ਹੈ। ਜੋ ਵੀ ਸਾਡੀ ਕਮੇਟੀ ਆ, ਬੜੇ ਪਿਆਰ ਸਤਿਕਾਰ ਦੇ ਨਾਲ ਬੜੀ ਸੇਵਾ ਕਰਦੀ ਆ। ਸਾਨੂੰ ਬੜਾ ਮਾਣ ਆ, ਸਤਿਗੁਰੂ ਮਹਾਰਾਜ ਦਾ ਸਾਡੇ 'ਤੇ ਬੜਾ ਆਸ਼ੀਰਵਾਦ ਆ। ਉਸ ਆਸ਼ੀਰਵਾਦ ਦੇ ਨਾਲ ਹੀ ਅਸੀਂ ਕਾਰਜ ਹੈਗੇ, ਬੜੇ ਧਾਰਮਿਕ ਕਾਰਜ ਕਰਦੇ ਹਾਂ, ਸਮਾਜਿਕ ਕਰਦੇ ਹੈਗੇ, ਰਾਜਨੀਤਿਕ ਕਰਦੇ ਹੈਗੇ, ਸਾਰਿਆਂ ਸਾਡਾ ਪੂਰਾ ਸਹਿਯੋਗ ਰਹਿੰਦਾ ਹੈਗਾ, ਉਹ ਵੀ ਸਾਡਾ ਪੂਰਾ ਸਹਿਯੋਗ ਕਰਦੇ ਆ। ਅਤੇ ਇਹ ਗੁਰੂ ਮਹਾਰਾਜ ਦਾ ਗੁਰੂ ਘਰ ਜੋ ਹੈਗਾ, ਇਹ ਸਾਰੇ ਸੰਸਾਰ ਦੇ ਵਿੱਚ ਇਹ ਸਭ ਤੋਂ, ਸਾਰੇ ਹੀ ਆਪਣੀ ਕਮੇਟੀਆਂ ਵਧੀਆ ਕੰਮ ਕਰਦੇ, ਲੇਕਿਨ ਸਾਨੂੰ ਮਾਣ ਹੈ ਸਾਡੀ ਗੁਰੂ ਘਰ ਦੀ ਕਮੇਟੀ ਜਿਹੜੀ ਹੈਗੀ ਆ, ਇਹਦੇ ਵਿੱਚ ਬੜਾ ਹੀ ਪਿਆਰ ਸਤਿਕਾਰ ਆ ਅਤੇ ਬੜੇ ਹੀ ਸ਼ਰਧਾ ਭਾਵ ਤਨੋਂ ਮਨੋਂ ਧਨੋਂ ਜਿਹੜੀ ਆ ਸੇਵਾ ਕੀਤੀ ਜਾਂਦੀ ਆ। ਅਤੇ ਅਸੀਂ ਚਾਹੁੰਦੇ ਗੁਰੂ ਮਹਾਰਾਜ ਇਸੇ ਤਰ੍ਹਾਂ ਸਾਡੇ 'ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ, ਜਿਹਦੇ ਨਾਲ ਅਸੀਂ ਆਪਣੇ ਸਮਾਜ ਦੀ ਅਤੇ ਆਪਣੀ ਕੌਮ ਦੀ ਸੇਵਾ ਜਿਹੜੀ ਆ ਵੱਧ ਚੜ੍ਹ ਕੇ ਕਰਦੇ ਰਹੀਏ ਤਨ ਮਨ ਧਨ ਦੇ ਨਾਲ। ਇਹੀ ਸਾਡਾ ਵਿਚਾਰ ਹੈ, ਇਹੀ ਸਾਡੀ ਗੁਰੂ ਮਹਾਰਾਜ ਦਾ ਬਖਸ਼ਿਸ਼ ਹੈ। ਅਤੇ ਅਸੀਂ ਚਾਹੁੰਦੇ ਹਾਂ ਗੁਰੂ ਮਹਾਰਾਜ ਜਿਹੜਾ ਆ ਤੁਹਾਡੇ 'ਤੇ ਵੀ ਆਸ਼ੀਰਵਾਦ ਜਿਹੜਾ ਬਣਾਵੇ, ਤੁਸੀਂ ਵੀ ਆਪਣੇ ਸਾਡੇ ਸਮਾਜ ਦੀ ਸੇਵਾ ਜਿਹੜੀ ਆ ਇਸੇ ਤਰ੍ਹਾਂ ਵੱਧ ਚੜ੍ਹ ਕੇ ਕਰੋ। ਸਮਾਜ ਦੇ ਵਿੱਚ ਜੋ ਸਾਡੀਆਂ ਬੁਰਾਈਆਂ ਨੇ ਦੂਰ ਕਰਨੇ ਦਾ ਤੁਸੀਂ ਉਪਰਾਲਾ ਕਰੋ, ਅਸੀਂ ਚਾਹੁੰਦੇ ਹਾਂ। ਅਤੇ ਖੁਰਾਲਗੜ੍ਹ ਦੇ ਵਿੱਚ ਆਪ ਨੂੰ ਪਤਾ ਬਹੁਤ ਵੱਡਾ ਸਾਡਾ ਜਿਹੜਾ ਉਹ ਮਿਸ਼ਨ ਹੈ, ਅਸੀਂ ਚਾਹੁੰਦੇ ਹਾਂ ਉਹ ਵੀ ਬਹੁਤ ਚੜ੍ਹਦੀ ਕਲਾ ਵਿੱਚ ਜਾਵੇ। ਉਹ ਸਾਡੇ ਬੜਾ ਸਤਿਕਾਰ ਅਸੀਂ ਕਰਦੇ ਹਾਂ ਨਿਰਮਲ ਦਾਸ ਜੀ ਦਾ, ਉਹਨਾਂ ਨੇ ਉਪਰਾਲਾ ਕੀਤਾ ਹੈਗਾ, ਇੱਕ ਸਾਂਝੀਵਾਲਤਾ ਜਿਹੜਾ ਕੰਮ ਕੀਤਾ ਹੈਗਾ, ਉਹ ਸਾਨੂੰ ਬੜੀ ਖੁਸ਼ੀ ਹੈਗੀ ਆ। ਉਹਦੇ ਵਿੱਚ ਮਾਇਆ ਦਾ ਵੀ ਦਾਨ ਅਸੀਂ ਇੱਥੋਂ ਸਾਊਥਾਲ ਤੋਂ ਵੀ ਕਾਫੀ ਕੀਤਾ ਗਿਆ ਯੂਕੇ ਦੇ ਵਿੱਚ, ਉਹਦੇ ਵਿੱਚ ਨਛੱਤਰ ਕਲਸੀ ਦਾ ਬੜਾ ਯੋਗਦਾਨ ਹੈ। ਟੀਵੀ ਦੇ ਉੱਤੇ ਜਿਹੜਾ ਅਸੀਂ ਪ੍ਰੋਗਰਾਮ ਦਿੱਤਾ, ਉਹ ਉਹਦਾ ਬਰਮਿੰਘਮ ਦੇ ਵਿੱਚ ਸੀਗਾ, ਉਹਨਾਂ ਵੀ ਬੜੀ ਸਾਡੀ ਹੈਲਪ ਕੀਤੀ ਹੈਗੀ ਆ। ਦੇਖੋ, ਸਮਾਜ ਦੇ ਜਿਹੜੇ ਕੰਮ ਅਸੀਂ ਰਲ ਮਿਲ ਕੇ ਕਰਾਂਗੇ ਤਾਂ ਉਹਦੇ ਨਾਲ ਹੀ ਸਾਡਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਉੱਚਾ ਹੋਏਗਾ, ਉਹਦਾ ਮਿਸ਼ਨ ਜਿਹੜਾ ਗੁਰੂ ਮਹਾਰਾਜ ਦਾ ਉਹ ਸੰਪੂਰਨ ਹੋਏਗਾ। ਜਿਹੜੀਆਂ ਸੰਗਤਾਂ ਜਿਹੜੀਆਂ ਸਾਡੀਆਂ ਹੈਗੇ, ਸਾਡੇ ਗਰੀਬ ਭੈਣ ਭਾਈ, ਉਹਨਾਂ ਨੂੰ ਉਹਦਾ ਰਾਹਤ ਮਿਲੇਗੀ, ਉਹਨਾਂ ਨੂੰ ਵੀ ਮਾਣ ਇੱਜ਼ਤ ਦੀ ਜਿਹੜੀ ਜ਼ਿੰਦਗੀ ਜੀਣ ਦਾ ਇੱਕ ਜਿਹੜਾ ਉਹ ਮੌਕਾ ਮਿਲੇਗਾ। ਇਹੀ ਗੁਰੂ ਮਹਾਰਾਜ ਦੇ ਅੱਗੇ ਸਾਡੀ ਅਰਦਾਸ ਹੈ ਕਿ ਗੁਰੂ ਮਹਾਰਾਜ ਸਾਨੂੰ ਸਾਰਿਆਂ ਨੂੰ ਆਪਣਾ ਚਰਨਾਂ ਨਾਲ ਜੋੜੀ ਰੱਖੇ ਅਤੇ ਨਾਲੇ ਆਸ਼ੀਰਵਾਦ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਗੁਰੂ ਰਵਿਦਾਸ ਜੀ।
ਜੈ ਸ਼੍ਰੀ ਰਵਿਦਾਸ ਜੀ, ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਸਾਡੇ ਗੁਰੂ ਘਰ Shri Guru Ravidass Sabha Southall ਦੇ ਵਿੱਚ ਬੈਠੇ ਹਾਂ। ਸਾਡੇ ਵਿੱਚ ਇੰਡੀਆ ਤੋਂ 22 Live News ਦੇ ਜਸਵਿੰਦਰ ਜੀ ਆਏ ਹਨ। ਅਸੀਂ ਉਹਨਾਂ ਦਾ ਆਇਆਂ ਨੂੰ ਜੀ ਆਖਦੇ ਹਾਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਗੁਰੂ ਘਰ ਵਿਖੇ ਬਹੁਤ ਸਾਰੀਆਂ ਕਮਿਊਨਿਟੀ ਲਈ ਸੇਵਾਵਾਂ ਚੱਲ ਰਹੀਆਂ ਹਨ। ਜਿਸ ਤਰ੍ਹਾਂ ਪ੍ਰਧਾਨ ਜੀ ਹੋਣਾਂ ਨੇ, ਸਾਡੇ ਸਭਾ ਦੇ ਪ੍ਰਧਾਨ ਸ਼੍ਰੀ ਆਤਮਾ ਰਾਮ ਢਾਂਡਾ ਜੀ ਹੋਣਾਂ ਨੇ ਦੱਸਿਆ ਹੈ ਕਿ ਅਸੀਂ ਬਹੁਤ ਸਾਰੀਆਂ ਸਾਡੇ ਗੁਰੂ ਘਰ ਸੇਵਾਵਾਂ ਚੱਲ ਰਹੀਆਂ ਹਨ। ਕਾਫੀ ਦੇਰ ਤੋਂ ਇਹ ਗੁਰੂ ਘਰ ਦੇ ਵਿੱਚ, ਗੁਰੂ ਘਰ ਦੇ ਨਾਲ ਜੁੜੇ ਹੋਏ ਹਾਂ। ਅਸੀਂ Shri Guru Ravidass Maharaj ji ਦੇ ਮਿਸ਼ਨ ਤੇ ਲੱਗੇ ਹੋਏ ਹਾਂ। ਸੰਗਤਾਂ ਦਾ ਬੜਾ ਸਹਿਯੋਗ ਹੈ ਔਰ ਉਸ ਦੇ ਨਾਲ ਹੀ ਸਾਡੇ ਵਿੱਚ ਸ਼੍ਰੀ ਨਛੱਤਰ ਕਲਸੀ ਜੀ, ਜਿਨ੍ਹਾਂ ਦਾ ਸਾਡੇ ਕਮਿਊਨਿਟੀ ਦੇ ਵਿੱਚ ਉਹਨਾਂ ਦਾ ਬੜਾ ਯੋਗਦਾਨ ਹੈ, ਇੰਡੀਆ ਵਿੱਚ ਵੀ, ਇੱਥੇ ਵੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਇਲਾਵਾ ਇੱਥੇ ਦੀ ਸੰਗਤ ਗੁਰੂ ਘਰ ਦੇ ਵਿੱਚ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਅਸੀਂ ਅੱਗੇ ਲਿਜਾ ਰਹੇ ਹਾਂ। ਦਿਨ ਬ ਦਿਨ ਬੜੀ ਤਰੱਕੀ ਹੋ ਰਹੀ ਆ। ਮੈਂ ਗੁਰੂ ਘਰ ਦੇ ਪ੍ਰਬੰਧ ਵੱਲੋਂ, ਟਰਸਟ ਵੱਲੋਂ 22 Live News channel ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਤਾਂ ਕਿ ਦਿਨ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਕਰਨ। ਸੋ ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇਂ, ਰਵਿਦਾਸ ਰਹੇ ਪ੍ਰਸੰਨ। ਅੱਜ ਇਹ ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਜੋ ਦੁਨੀਆ ਦਾ ਚੌਥਾ ਪਿੱਲਰ ਮੀਡੀਆ, ਸਾਡੇ ਕੋਲ ਸਾਡੇ ਬਹੁਤ ਹੀ ਸਤਿਕਾਰਯੋਗ ਜਸਵਿੰਦਰ ਗੱਡੂ ਜੀ, ਜੋ 22 ਨਿਊਜ਼ ਚੈਨਲ ਚਲਾਉਂਦੇ ਨੇ ਪੂਰੇ ਵਰਲਡ ਦੇ ਵਿੱਚ, ਉਹ ਸਾਡੇ ਕੋਲ ਪਹੁੰਚੇ ਨੇ। ਔਰ ਸਾਡੀ ਪੂਰੀ ਸਮੁੱਚੀ ਕਮੇਟੀ, ਸਾਡੇ ਸਤਿਕਾਰਯੋਗ ਚੁੰਨੀ ਲਾਲ ਚੁੰਬਰ ਜੀ, ਟਰਸਟ ਦੇ ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ ਸ਼੍ਰੀ ਆਤਮਾ ਰਾਮ ਢਾਂਡਾ ਜੀ, ਸਾਡੇ ਵਾਈਸ ਪ੍ਰਧਾਨ ਸ਼੍ਰੀ ਦਰਸ਼ਨ ਨਾਗੀ ਜੀ ਔਰ ਸਾਡੇ ਗੁਰੂ ਘਰ ਦੇ ਹੈੱਡ ਗ੍ਰੰਥੀ, ਜਿਹੜੀ ਅਪਾਰ ਕਿਰਪਾ ਮਹਾਰਾਜ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਹੈ, ਜੋ ਸੰਗਤਾਂ ਨੂੰ ਹਰੇਕ ਸੰਡੇ ਕੀਰਤਨ ਦੇ ਨਾਲ ਮੰਤਰ ਮੁਗਧ ਕਰਦੇ ਨੇ, ਉਹ ਵੀ ਸਾਡੇ ਵਿੱਚ ਬੈਠੇ ਨੇ। ਸਾਡੇ ਗੁਰੂ ਘਰ ਦੇ ਬਹੁਤ ਹੀ ਸਤਿਕਾਰਯੋਗ ਚਮਨ ਲਾਲ ਬੰਧਨ ਜੀ, ਬਹੁਤ ਹੀ ਸਾਡੇ ਸਤਿਕਾਰਯੋਗ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਸਾਡੀ ਕਮਿਊਨਿਟੀ ਨੂੰ ਹੈਗੀਆਂ ਨੇ, ਉਹ ਵੀ ਸਾਡੇ 'ਚ ਬੈਠੇ ਨੇ। ਇੱਕ ਵਾਰ ਫੇਰ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਔਰ ਅਖੀਰ ਵਿੱਚ ਆਪਾਂ ਸਾਰੇ ਰਲ ਕੇ ਬੁਲਾਈਏ ਜੈਕਾਰਾ, ਜੋ ਬੋਲੇ ਸੋ ਨਿਰਭੈ, ਗੁਰਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।